ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREETTALKS ਤੇ। ਪਿਛਲੇ ਦਿਨੀ ਕਨੇਡਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਇੱਕ ਕੁੜੀ ਦਾ ਉਸ ਦੇ ਪਤੀ ਵੱਲੋਂ ਤੇਜ਼ਧਾਰ ਹਥਿਆਰ ਨਾਲ ਗਲ ਤੇ ਵਾਰ ਕਰਕੇ ਕਤਲ ਕਰ ਦਿੱਤਾ ਗਿਆ। ਮੁੰਡੇ ਦਾ ਨਾਮ ਜਿਸ ਵੱਲੋਂ ਕਤਲ ਕੀਤਾ ਗਿਆ, ਉਹਦਾ ਨਾਮ ਆ ਮਨਿੰਦਰ ਸਿੰਘ ਤੇ ਕੁੜੀ ਦਾ ਨਾਮ ਆ ਜਿਸ ਦਾ ਕਤਲ ਹੋਇਆ ਮਨਪ੍ਰੀਤ ਕੌਰ। ਕਹਾਣੀ ਕਿੱਥੋਂ ਸ਼ੁਰੂ ਹੁੰਦੀ ਆ? 30 ਅਗਸਤ 2022 ਨੂੰ ਮਨਪ੍ਰੀਤ ਕੌਰ ਦਾ ਵਿਆਹ ਹੁੰਦਾ ਮਨਿੰਦਰ ਸਿੰਘ ਨਾਲ, ਜੋ ਕਿ ਨਾਭਾ ਦੇ ਪਿੰਡ ਸ਼ਮਲਾ ਦਾ ਰਹਿਣ ਵਾਲਾ। ਮਨਿੰਦਰ ਸਿੰਘ ਸਨ of Gurpreet Singh. ਸਭ ਕੁਝ ਵਧੀਆ ਹੁੰਦਾਗਾ, ਦੋਨਾਂ ਦੇ ਪਰਿਵਾਰ ਚੰਗੇ ਸੀਗੇ। ਮਨਪ੍ਰੀਤ ਕੌਰ ਦਾ ਵਿਆਹ ਵੀ ਸੁਣਨ ਦੇ ਵਿੱਚ ਆਇਆ ਵੀ ਘਰਦਿਆਂ ਨੇ ਬੜੀ ਠਾਠ-ਬਾਠ ਨਾਲ ਕੀਤਾ ਸੀ, ਲੱਖਾਂ ਰੁਪਏ ਖਰਚੇ ਸੀ ਵਿਆਹ ਤੇ। ਵੀ ਇਦਾਂ ਸੌਦਾ ਨਹੀਂ ਕੀਤਾ ਸੀਗਾ ਵੀ ਕੁੜੀ ਦੀ ਆਈਲੈਟਸ ਕੀਤੀ ਹੈ ਤਾਂ ਅੱਖਾਂ ਮੀਚ ਕੇ ਆਪਾਂ ਉਹਨੂੰ ਮਤਲਬ ਤੋਰ ਦਈਏ, ਵੀ ਖਰਚਾ ਮੁੰਡੇ ਵਾਲੇ ਕਰਨਾ। ਸੁਣਨ ਦੇ ਵਿੱਚ ਆਇਆ ਵੀ ਮਨਪ੍ਰੀਤ ਕੌਰ ਦੀ ਬੀਕਾਮ ਕੀਤੀ ਸੀ ਤੇ 6.5 ਬੈਂਡ ਸੀਗੇ। ਵਿਆਹ ਤੇ ਘਰਦਿਆਂ ਨੇ ਖਰਚਾ ਬਹੁਤ ਕੀਤਾ ਸੀਗਾ, ਵਧੀਆ ਪਰਿਵਾਰ ਸੀ। ਹਰਿਆਣੇ ਦਾ ਪਹਿਲਾ ਪਿੰਡ ਆ, ਸ਼ਾਇਦ ਪੰਜਾਬ ਦਾ ਆਖਰੀ ਪਿੰਡ ਆ ਬਾਊਪੁਰ। ਵਿਆਹ ਹੁੰਦਾ ਇਹਨਾਂ ਦਾ 30 ਅਗਸਤ 2022 ਨੂੰ, 3-4 ਮਹੀਨੇ ਇਕੱਠੇ ਰਹਿੰਦੇ ਆ ਦੋਨੋਂ ਤੇ ਮਨਪ੍ਰੀਤ ਕੌਰ ਦਾ ਵੀਜ਼ਾ ਆ ਜਾਂਦਾ। ਮਨਪ੍ਰੀਤ ਕੌਰ 19 ਦਸੰਬਰ 2022 ਨੂੰ ਕੈਨੇਡਾ ਆ ਜਾਂਦੀ ਆ। ਕੈਨੇਡਾ ਆਉਣ ਤੋਂ ਬਾਅਦ ਆਪਣੀ ਪੜ੍ਹਾਈ, ਕੰਮਕਾਰ, ਰੂਟੀਨ ਜੋ ਹੁੰਦੇ ਆ, 6-7 ਮਹੀਨਿਆਂ ਬਾਅਦ ਹੀ ਮਨਿੰਦਰ ਦਾ ਵੀਜ਼ਾ ਲੱਗ ਜਾਂਦਾ, ਜੋ ਕਿ ਮਨਪ੍ਰੀਤ ਕੌਰ ਦਾ ਘਰ ਵਾਲਾ, ਜਿਸ ਨੇ ਮਨਪ੍ਰੀਤ ਕੌਰ ਦਾ ਕਤਲ ਕੀਤਾ। ਵੀਜ਼ਾ ਲੱਗਣ ਤੋਂ ਬਾਅਦ ਕਹਿੰਦੇ ਮਨਿੰਦਰ ਉੱਥੇ ਜਾਂਦਾ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਮਨਿੰਦਰ ਨਸ਼ੇੜੀ ਸੀ। ਜਿਵੇਂ ਹੁਣ ਮਨਪ੍ਰੀਤ ਕੌਰ ਦੇ ਘਰ ਦੇ ਕਹਿੰਦੇ ਆ ਕਿ ਵੀ ਸਾਨੂੰ ਪਤਾ ਲੱਗਿਆ ਵੀ ਚਿੱਟਾ ਲਾਉਂਦਾ ਸੀ। ਮਨਿੰਦਰ ਉੱਥੇ ਜਾਂਦਾ ਹੈਗਾ, ਕੰਮ ਨਹੀਂ ਕਰਦਾ, ਆਪਣੀ ਘਰ ਵਾਲੀ ਦੇ ਕਮਾਈ ਕੀਤੀ ਜੋ ਉਹਦੇ ਪੈਸੇ ਹੁੰਦੇ ਆ ਸੈਲਰੀ ਦੇ ਜਾਂ ਉਹਦੀ ਇਨਕਮ ਹੁੰਦੀ ਆ, ਉਹ ਯੂਜ਼ ਕਰਦਾ, ਖਾਂਦਾ। ਕਹਿਣ ਦਾ ਭਾਵ ਉਹਦੇ ਕਾਰਡ ਤੱਕ ਖਾਲੀ ਕਰ ਦਿੰਦਾ ਹੈਗਾ। ਇਹ ਵੀ ਪਤਾ ਲੱਗਣ ਤੇ ਆਇਆ ਵੀ ਥੋੜਾ ਥੋੜਾ ਜਦੋਂ ਇਹਨਾਂ ਚ ਕਲੇਸ਼ ਸ਼ੁਰੂ ਹੋ ਗਿਆ ਸੀਗਾ, ਕਿਉਂਕਿ ਕੈਨੇਡਾ ਦੇ ਵਿੱਚ ਇੱਕ ਦੌਰ ਇਹੋ ਜਿਹਾ ਵੀ ਚੱਲ ਰਿਹਾ ਵੀ ਕੰਮ ਦੀ ਬੜੀ ਕਮੀ ਆ ਮੁੰਡੇ ਕੁੜੀਆਂ ਨੂੰ, ਤੇ ਜਦੋਂ ਇਹਨਾਂ 'ਚ ਛੋਟੇ ਛੋਟੇ ਝਗੜੇ ਹੋਣ ਲੱਗ ਗਏ ਤਾਂ ਉਹ ਮਨਿੰਦਰ ਨੂੰ ਕੰਮ ਕਰਨ ਲਈ ਕਹਿੰਦੀ ਸੀ ਮਨਪ੍ਰੀਤ ਕੌਰ, ਤੇ ਮਨਿੰਦਰ ਕੰਮ ਕਰਦਾ ਨਹੀਂ ਸੀਗਾ। ਤੇ ਮਨਿੰਦਰ ਇਸ ਕਰਕੇ ਵੀ ਝਗੜਾ ਕਰਦਾ ਸੀਗਾ ਮਨਪ੍ਰੀਤ ਕੌਰ ਨਾਲ ਵੀ ਤੇਰਾ ਘਰ ਵਧੀਆ ਗਾ, ਪਿੱਛੋਂ ਤੇਰੇ ਪਰਿਵਾਰ ਵਾਲੇ ਵਧੀਆ, ਤੂੰ ਉਹਨਾਂ ਤੋਂ ਪੈਸੇ ਹੋਰ ਮੰਗਾ, ਫੋਰਸ ਕਰਦਾ ਸੀਗਾ। ਇਹ ਘਰ ਵਾਲਿਆਂ ਨੇ ਇਲਜ਼ਾਮ ਕਈ ਮੀਡੀਆ ਚੈਨਲਾਂ ਦੇ ਮੂਹਰੇ ਆ ਕੇ ਲਾਏ ਹੈਗੇ ਮਨਿੰਦਰ ਤੇ ਤੇ ਮਨਿੰਦਰ ਦੇ ਪਰਿਵਾਰ ਤੇ। ਤੇ ਕਈ ਵਾਰ ਤਾਂ ਇੱਥੋਂ ਤੱਕ ਵੀ ਗੱਲਾਂ ਘਰਦਿਆਂ ਨੇ ਦੱਸੀਆਂ ਨੇ, ਜਾਣਕਾਰੀ ਦਿੱਤੀ ਆ ਵੀ ਮਨਪ੍ਰੀਤ ਕੌਰ ਨੇ ਆਪਣੇ ਕਿਸੇ ਰਿਸ਼ਤੇਦਾਰ ਦੇ ਨਾਲ ਕਈ ਹਜ਼ਾਰ ਡਾਲਰਾਂ ਦਾ ਲੈਣ ਦੇਣ ਕੀਤਾ ਸੀ, ਮਨਿੰਦਰ ਜਦੋਂ ਉਹਨੂੰ ਫੋਰਸ ਕਰਦਾ ਸੀਗਾ ਵੀ ਮੈਨੂੰ ਪੈਸੇ ਦੇ। ਤੇ ਉਸ ਤੋਂ ਬਾਅਦ ਝਗੜਾ ਹੁੰਦਾ ਹੁੰਦਾ ਇੱਥੋਂ ਤੱਕ ਪਹੁੰਚ ਗਿਆ। ਐਤਵਾਰ ਜੋ ਪਿਛਲਾ ਲੰਘ ਕੇ ਗਿਆਗਾ ਤਾਂ ਝਗੜਾ ਇੰਨਾ ਵੱਧ ਗਿਆ ਤਾਂ ਮਨਿੰਦਰ ਨੇ ਮਨਪ੍ਰੀਤ ਕੌਰ ਦੇ ਗਲ ਤੇ ਵਾਰ ਕੀਤਾ ਤੇ ਮਨਪ੍ਰੀਤ ਕੌਰ ਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਘਰਦਿਆਂ ਨੇ ਇਹ ਵੀ ਇਲਜ਼ਾਮ ਲਾਏ ਹੈਗੇ ਮਨਿੰਦਰ ਤੇ ਮਨਿੰਦਰ ਦੀ ਫੈਮਿਲੀ ਤੇ ਵੀ ਇਹਨਾਂ ਨੂੰ ਪਤਾ ਸੀਗਾ ਵੀ ਇਹਨਾਂ ਦੇ ਵਿੱਚ ਝਗੜਾ ਰਹਿੰਦਾ, ਸਾਡਾ ਮੁੰਡਾ ਨਸ਼ੇੜੀ ਕਿਸਮ ਦਾ ਗਾ। ਤੇ ਸਭ ਤੋਂ ਵੱਡਾ ਜਿਹੜਾ ਇਲਜ਼ਾਮ ਲਾਇਆ ਵੀ ਮਨਿੰਦਰ ਦੀ ਫੈਮਿਲੀ ਨੇ ਜਦੋਂ ਸਾਨੂੰ ਦੱਸਿਆ ਤਾਂ ਉਹਨਾਂ ਨੇ ਇਹ ਕਿਹਾ ਵੀ ਕੁੜੀ ਨੇ ਸੁਸਾਈਡ ਕੀਤਾ ਗਾ। ਹਾਲਾਂਕਿ ਕੁੜੀ ਨੇ ਆਤਮ ਹੱਤਿਆ ਨਹੀਂ ਕੀਤੀ ਤੇ ਮੁੰਡੇ ਵੱਲੋਂ, ਜਾਣੀ ਕਿ ਉਸਦੇ ਪਤੀ ਵੱਲੋਂ, ਮਨਿੰਦਰ ਵੱਲੋਂ ਹੀ ਮਨਪ੍ਰੀਤ ਕੌਰ ਦਾ ਕਤਲ ਕਰ ਦਿੱਤਾ ਗਿਆ। ਮਨਿੰਦਰ ਕਸਟਡੀ 'ਚ ਹੁਣ ਤੇ ਪਰਿਵਾਰ ਇਹ ਮੰਗ ਕਰ ਰਿਹਾ ਵੀ ਅਸੀਂ ਤਾਂ ਲੱਖਾਂ ਰੁਪਏ ਵਿਆਹ ਤੇ ਲਾਏ, ਸ਼ਾਇਦ ਪਰਿਵਾਰ ਕੁਝ ਦਿਨਾਂ ਤੱਕ ਇਹ ਵੀ ਗੱਲ ਬੋਲੇ ਵੀ ਉਸ ਤੋਂ ਬਾਅਦ ਵੀ ਕੁੜੀ ਨੂੰ ਭੇਜੇ। ਪਰਿਵਾਰ ਇਹ ਮੰਗ ਕਰ ਰਿਹਾ ਵੀ ਹੁਣ ਅਸੀਂ ਕੁੜੀ ਦੀ ਲਾਸ਼ ਇੰਡੀਆ ਮੰਗਾਉਣੀ ਆ, ਵੀ ਸਾਡੀ ਮਦਦ ਕੀਤੀ ਜਾਵੇ। ਇੱਕ ਹੀ ਕੇਸ ਦੇ ਵਿੱਚ ਗੱਲ ਸਾਹਮਣੇ ਇਹ ਆਈ ਆ ਵੀ ਜ਼ਿਆਦਾਤਰ ਆਇਲਸ ਵਾਲਿਆਂ ਦੇ ਸੌਦੇ ਹੁੰਦੇ ਆ ਵੀ ਪਲੱਸ 2 ਕਰਦੀ ਆ ਕੁੜੀ, ਆਇਲਸ ਕਰਾ ਲਈ, ਵਿਆਹ ਤੋਂ ਬਸ ਕੁਝ ਨਹੀਂ ਦੇਖਣਾ, ਮੁੰਡਾ ਪੈਸੇ ਲਾਉਣ ਵਾਲਾ ਹੋਵੇ। ਜ਼ਿਆਦਾਤਰ ਸੌਦੇ ਹੁੰਦੇ ਆ। ਜ਼ਿਆਦਾਤਰ ਕੁੜੀ ਵਾਲਾ ਇਹ ਦੇਖਦੇ ਆ ਵੀ ਸਾਨੂੰ ਵਿਆਹ ਤੇ ਵੀ ਖਰਚਾ ਕਰਨਾ ਨਾ ਪਵੇ। ਪਰ ਜਿਹੜਾ ਇਹ ਵਿਆਹ ਸੀਗਾ, ਇਹ ਵਿਆਹ ਇਦਾਂ ਨਹੀਂ ਹੋਇਆ। ਇਹ ਜਿਵੇਂ ਆਮ ਵਿਆਹ ਹੁੰਦੇ ਆਗੇ, ਪੂਰੀ ਠਾਠ ਬਾਠ ਰੀਤੀ ਰਿਵਾਜ ਨਾਲ ਵਿਆਹ ਹੋਇਆ, ਇਹਨੂੰ ਆਪਾਂ ਸੌਦਾ ਨਹੀਂ ਕਹਿ ਸਕਦੇ। ਲੱਖਾਂ ਰੁਪਏ ਵਿਆਹ ਤੇ ਲਾਏ, ਵਧੀਆ ਇੱਕ ਰਿਜ਼ੋਰਟ ਦੇ ਵਿੱਚ ਵਿਆਹ ਕੀਤਾ ਗਿਆ। ਤੇ ਉਦੋਂ ਕਹਿੰਦੇ ਮਨਿੰਦਰ ਦਾ ਪਰਿਵਾਰ ਇਹ ਕਹਿ ਕੇ ਉਹਨਾਂ ਨੇ ਰਿਸ਼ਤਾ ਲਿਆ ਸੀਗਾ, ਮਨਿੰਦਰ ਦੇ ਪਰਿਵਾਰ ਨੇ, ਵੀ ਸਾਨੂੰ ਆਇਲਸ ਵਾਲੀ ਕੁੜੀ ਚਾਹੀਦੀ ਹੈ ਤੇ ਇੱਕ ਵਧੀਆ ਆਪਦੇ ਬਰਾਬਰ ਦਾ ਪਰਿਵਾਰ ਚਾਹੀਦਾ। ਮਨਿੰਦਰ ਦਾ ਪਰਿਵਾਰ ਨਾਭੇ ਦੇ ਪਿੰਡ ਸ਼ਮਲਾ ਦਾ ਰਹਿਣ ਵਾਲਾ, ਇੱਕ ਵਾਰ ਦੁਬਾਰਾ ਤੋਂ ਫਿਰ ਤੁਹਾਨੂੰ ਦੱਸਦਾ। ਤੇ ਹੁਣ ਕੁੜੀ ਵਾਲੇ ਇਹੀ ਗੱਲ ਕਹਿੰਦੇ ਆ ਕਿ ਵੀ ਅਸੀਂ ਵਿਆਹ ਤੇ ਇੰਨਾ ਪੈਸਾ ਖਰਚਤਾ, ਸ਼ਾਇਦ ਪਿੱਛੇ ਵੀ ਉਹਨਾਂ ਨੇ ਪੈਸੇ ਭੇਜੇ ਹੋਣ, ਵੀ ਹੁਣ ਕੁੜੀ ਦੀ ਲਾਸ਼ ਮੰਗਾਉਣ ਤੇ ਸਾਡੀ ਜ਼ਰੂਰ ਮਦਦ ਕੀਤੀ ਜਾਵੇ। ਤੇ ਪਰ ਬੇਨਤੀ ਵੀ ਆ ਵੀ ਇਸ ਕਹਾਣੀ, ਇਸ ਖਬਰ ਰਾਹੀਂ ਕੁੜੀ ਵਾਲਿਆਂ ਨੂੰ, ਕਿਉਂਕਿ ਜਿਵੇਂ ਅਕਸਰ ਸਿਆਣੇ ਬੰਦੇ ਕਹਿੰਦੇ ਆ ਵੀ ਧੀਆਂ ਰੱਬ ਉਹਨਾਂ ਨੂੰ ਦਿੰਦਾ ਜਿਨ੍ਹਾਂ ਦੀ ਔਕਾਤ ਹੁੰਦੀ ਆ। ਜਦੋਂ ਰਿਸ਼ਤਾ ਕਰਨਾਗਾ ਜਾਂ ਜਦੋਂ ਕਿਸੇ ਦੇ ਲੜ ਲਾਉਣੀ ਆ, ਬੜਾ ਦੇਖ ਰੇਖ ਕੇ, ਕਿਉਂਕਿ ਆਮ ਦੇਖਿਆ ਜਾਂਦਾਗਾ ਵੀ ਮੁੰਡੇ ਵਾਲਿਆਂ ਦੇ ਘਰਦਿਆਂ ਦੀ ਇਹ ਆਈਡੀਓਲੋਜੀ ਹੁੰਦੀ ਆ ਵੀ ਜੇ ਉਹਨਾਂ ਦਾ ਮੁੰਡਾ ਕੋਈ ਨਸ਼ੇ ਕਰਦਾ ਜਾਂ ਗਲਤ ਕੰਮਾਂ 'ਚ ਪਿਆ ਵਾ, ਵੀ ਚੁੱਪ ਕਰਕੇ ਤਾਂ ਵਿਆਹ ਕਰ ਦੋ। ਜਾਂ ਆਪਣੇ ਕੁੜੀ ਵਾਲਿਆਂ ਦੀਆਂ ਵੀ ਦੋ ਆਈਡੀਓਲੋਜੀਆਂ ਹੁੰਦੀਆਂ ਵੀ ਇੱਕ ਤਾਂ ਉਹ ਕੈਟਾਗਰੀ ਹੁੰਦੀ ਆ ਵੀ ਬਸ ਕੁੜੀ ਨੇ ਬੈਂਡ ਲੈ ਲੇ, ਵਿਆਹ ਤੇ ਖਰਚਾ ਕਰਨਾ ਨਾ ਪਵੇ, ਤੇ ਜਾਂ ਸਾਨੂੰ ਬਾਹਰ ਭੇਜਣ ਲਈ ਖਰਚਾ ਨਾ ਕਰਨਾ ਪਵੇ, ਮੁੰਡੇ ਵਾਲਾ ਪੈਸੇ ਲਾਉਣ ਵਾਲਾ ਹੈਗਾ, ਬਸ ਮੜਤੀ ਕੁਛ ਨਹੀਂ ਦੇਖਦੇ। ਜ਼ਿਆਦਾਤਰ ਇਹ ਰਿਸ਼ਤਿਆਂ ਦੇ ਰੌਲੇ ਪੈਂਦੇ ਆ। ਜਾਂ ਜ਼ਿਆਦਾਤਰ ਕੁੜੀ ਵਾਲੇ ਕਹਿੰਦੇ ਆ ਵੀ ਬਸ ਠੀਕ ਹੈ, ਕੁੜੀ ਵਿਆਹ ਦੋ, ਮੁੰਡੇ ਕੋਲੇ ਜ਼ਮੀਨ ਆ, ਆਪੇ ਸਾਰਾ ਕੁਝ ਵਿੱਚ ਲੁਕ ਜੂ, ਚਾਹੇ ਮੁੰਡਾ ਚੋਰੀਆਂ ਕਰਦਾ, ਚਾਹੇ ਮੁੰਡਾ ਚਿੱਟਾ ਲਾਉਂਦਾ, ਚਾਹੇ ਨਸ਼ਈ ਆ। ਪਰ ਕੋਈ ਵੀ ਸਟੈਪ ਲੈਣਾਗਾ ਤਾਂ ਦੇਖ ਕੇ ਕਿ ਸਾਡਾ ਮੈਸੇਜ ਜ਼ਰੂਰ ਕਬੂਲ ਕਰਿਓ। ਇਹ ਸੀ ਅੱਜ ਦੀ ਕਹਾਣੀ ਖਬਰ ਦੇ ਰੂਪ ਵਿੱਚ। ਸੋ ਪਰਿਵਾਰ ਦੀ ਜ਼ਰੂਰ ਮਦਦ ਕਰਿਓ, ਕਿਉਂਕਿ ਜਿਹੜਾ ਇਹ ਖਬਰ, ਇਹ ਕਹਾਣੀ ਮੈਂ ਇਸ ਲਈ ਪਾ ਰਿਹਾ ਵੀ ਇਹ ਸੌਦੇਬਾਜ਼ੀ ਵਾਲਾ ਵਿਆਹ ਨਹੀਂ ਸੀ। ਕੁੜੀ ਵਾਲਿਆਂ ਨੇ ਲੱਖਾਂ ਰੁਪਏ ਲਾ ਕੇ ਵਿਆਹ ਕੀਤਾ, ਕੁੜੀ ਬਾਹਰ ਗਈ, ਈਵਨ ਕਿ ਆਪਦੇ ਪਤੀ ਨੂੰ ਵੀ ਲੈ ਕੇ ਗਈ, ਤੇ ਉਸ ਤੋਂ ਬਾਅਦ ਉਹਦੇ ਪਤੀ ਵੱਲੋਂ ਕੀ ਚੰਨ ਚੜਾਇਆ ਗਿਆ ਉਹ ਮੈਂ ਸਾਰਾ ਤੁਹਾਨੂੰ ਸੁਣਾ ਹੀ ਦਿੱਤਾ ਗਾ। ਤੇ ਤੁਸੀਂ ਕੁੜੀ ਦੇ ਪਰਿਵਾਰ ਨਾਲ ਸਿੱਧਾ ਰਾਬਤਾ ਵੀ ਕਰ ਸਕਦੇ ਹੋ। ਜੇ ਸਾਡੇ ਥਰੂ ਰਾਬਤਾ ਕਰਨਾ, ਤੁਸੀਂ ਸਾਨੂੰ ਇੰਸਟਾਗ੍ਰਾਮ, ਫੇਸਬੁੱਕ ਪੇਜ ਤੇ ਮੈਸੇਜ ਵੀ ਕਰ ਸਕਦੇ ਹੋ, ਟਿਕਟੋਕ ਤੇ ਮੈਸੇਜ ਕਰ ਸਕਦੇ ਹੋ, ਅਸੀਂ ਉਹਨਾਂ ਦਾ ਨੰਬਰ ਦੇ ਦਾਂਗੇ ਤੇ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਾਇਆ ਵੀ ਹੈਗਾ।
ਤੇ ਉਹਨਾਂ ਦੀ ਵੱਧ ਤੋਂ ਵੱਧ ਜਿੰਨੀ ਹੋ ਸਕੇ ਮਦਦ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ।